ਸ਼ਹਿਰ ਅੰਦਰ ਜਿੱਥੇ ਪੁਰਾਣੇ ਬੱਸ ਅੱਡੇ ਦੇ ਵਿੱਚ ਹਰ ਸ਼ੁੱਕਰਵਾਰ ਅੱਜ ਕਿ ਜਿਸ ਤਰ੍ਹਾਂ ਬਿਨਾਂ ਰੇਹਾਂ ਸਪਰੇਆਂ ਤੋਂ ਪ੍ਰੋਡਕਟ ਇੱਥੇ ਦਿੱਤੇ ਜਾਂਦੇ ਆ, ਕੈਂਪ ਲਗਾਇਆ ਜਾਂਦਾ, ਉਸੇ ਤਰ੍ਹਾਂ ਹੀ ਅੱਜ ਪਾਤੜਾਂ ਦੇ ਵਿੱਚ ਇਹ ਕੈਂਪ ਲੱਗਿਆ ਹੈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਗੱਲ ਵੀ ਕਰਦੇ ਹਾਂ ਜਿਹੜੇ ਕਿ ਪ੍ਰੋਡਕਟ ਲਾਏ ਨੇ ਕਿਸ ਤਰ੍ਹਾਂ ਦੇ ਇਹਦੇ।
ਦੇ ਪੁਰਾਣੇ ਬੱਸ ਅੱਡੇ ਵਿੱਚ ਮੌਜੂਦ ਹੈ, ਜਿੱਥੇ ਕਿ ਜਿਹੜੇ ਵੱਖ-ਵੱਖ ਪ੍ਰਕਾਰ ਦੇ ਅਚਾਰ ਵੀ, ਹੋਰ ਵੀ ਦਹੀਂ, ਦੁੱਧ, ਦਹੀਂ, ਤਾਂ ਕਈ ਤਰ੍ਹਾਂ ਦੇ ਇਹੋ ਜਿਹੇ ਜਿਹੜੇ ਕਿ ਆਰਗੈਨਿਕ ਬਿਨਾਂ ਦਵਾਈ, ਬਿਨਾਂ ਰੇਹ ਸਪਰੇਅ ਤੋਂ ਜਿਹੜੇ ਕਿ ਇਹ ਬੀਜ ਕੇ ਔਰ ਇੱਥੇ ਲਿਆਂਦੇ ਗਏ ਆ। ਇਹਨਾਂ ਦੀ ਜਿਹੜੀ ਕਿ ਅੱਜ ਮੰਡੀ ਲੱਗੀ ਹੈ ਪਾਤੜਾਂ ਦੇ ਵਿੱਚ, ਕਿਉਂਕਿ ਹਰ ਸ਼ੁੱਕਰਵਾਰ ਲੱਗਦੀ ਹੈ। ਜਿਹੜੇ ਕਿ ਇਹਦਾ ਵੱਡਾ ਉਪਰਾਲਾ ਹੈ ਸੁਖਦੇਵ ਸਿੰਘ ਬੈਲਜੀਅਮ ਵੱਲੋਂ, ਕਿਉਂਕਿ ਉਹਨਾਂ ਨੇ ਵੀ ਜਿਹੜੇ ਕਈ ਸਬਜ਼ੀਆਂ ਵੀ ਜਿਹੜੀਆਂ ਬਿਨਾਂ ਰੇਹ ਸਪਰੇਅ ਤੋਂ ਬੀਜੀਆਂ ਹੈ। ਉਸੇ ਦੇ ਤਹਿਤ ਹੀ ਜਿਹੜੇ ਕਿ ਇਹ ਕਈ ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਲਹਿਰਾ ਜਾਂ ਸੰਗਰੂਰ ਜਾਂ ਹੋਰ ਕਈ ਥਾਵਾਂ ਤੋਂ ਜਿਹੜੇ ਕਿ ਇਹ ਇੱਥੇ ਪਹੁੰਚੇ ਨੇ। ਅਸੀਂ ਪੁੱਛਦੇ ਇਹਨਾਂ ਨੂੰ ਕਿਸ ਤਰ੍ਹਾਂ ਦੀ ਜਿਹੜੀ ਇਹਦੇ ਬੀਜਣ ਵਿੱਚ ਕਿੰਨੀ ਕੁ ਮੁਸ਼ਕਲ ਆਉਂਦੀ ਆ। ਔਰ ਮੈਡਮ, ਕੀ ਨਾਂ ਤੁਹਾਡਾ ਔਰ ਕਿੱਥੋਂ ਆਏ ਤੁਸੀਂ, ਤਾਂ ਇਹ ਦੱਸਿਓ ਕੀ ਕੁਛ ਲੈ ਕੇ ਆਏ ਤੁਸੀਂ ਇੱਥੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਸੰਦੀਪ ਕੌਰ ਦਿਓਲ ਆ ਜੀ ਅਤੇ ਅਸੀਂ ਪਿੰਡ ਬਾਲੀਆਂ ਤੋਂ ਆਏ ਹਾਂ, ਜਿਹੜਾ ਕਿ ਬਰਨਾਲੇ ਕੋਲੇ ਪੈਂਦਾ ਹੈ, ਧਨੌਲੇ ਕੋਲੇ। ਅਤੇ ਸਾਡੇ ਜਿਹੜੇ ਪ੍ਰੋਡਕਟ ਦਾ ਨਾਮ Deol homemade foods and wooden cold pressed ਕੋਹਲੂ, ਕਿਉਂਕਿ ਅਸੀਂ ਹੈ ਨਾ ਜਿਹੜੇ ਅਚਾਰ ਨੇ ਸਾਡੇ ਕੋਲੇ, ਜਿਹੜੇ ਆਪਦੇ ਘਰ ਦੇ ਬਣੇ ਹੋਏ ਅਚਾਰ ਨੇ ਅਤੇ ਉਹ ਲੈ ਕੇ ਆਏ ਹਾਂ। ਅਤੇ ਸਾਡੇ ਕੋਲੇ ਇੱਕ ਲੱਕੜ ਨਾਲ ਕੱਢੇ ਹੋਏ ਤੇਲ, ਲੱਕੜ ਦੇ ਕੋਹਲੂ ਨਾਲ ਕੱਢੇ ਹੋਏ ਤੇਲ ਨੇ, ਜਿਹੜੇ ਕਿ ਬਦਾਮਾਂ ਦਾ ਤੇਲ, ਨਾਰੀਅਲ ਦਾ ਤੇਲ, ਅਲਸੀ ਦਾ ਤੇਲ, ਕਾਲੇ ਤਿਲ, ਚਿੱਟੇ ਤਿਲ, ਪੀਲੀ ਸਰ੍ਹੋਂ ਦਾ, ਨੋਰਮਲ ਸਰ੍ਹੋਂ ਦਾ ਤੇਲ ਆ ਅਤੇ ਇਹ ਵਾਲੇ ਤੇਲ ਨੇ। ਅਤੇ ਬਾਕੀ ਸਾਡੇ ਕੋਲੇ ਮਸਾਲੇ ਹੁੰਦੇ ਨੇ। ਅਤੇ ਹਾਂਜੀ, ਆਪਾਂ ਜਿੰਨੇ ਵੀ ਇੱਥੇ ਸਾਰੇ ਜਾਣੇ ਆਉਂਦੇ ਹਾਂ ਵੀ ਹੋਮਮੇਡ ਪ੍ਰੋਡਕਟ ਹੁੰਦੇ ਨੇ, ਜਿਹੜੇ ਵੀ ਆਪਾਂ ਘਰਾਂ ਦੇ ਵਿੱਚ ਜਿਵੇਂ ਅਚਾਰ ਬਣਾ ਕੇ ਲੈ ਕੇ ਆਉਂਦੇ ਹਾਂ, ਕੋਈ ਦਹੀਂ ਲੱਸੀ ਬਣਾ ਕੇ ਲੈਂਦੇ ਹਾਂ, ਕੋਈ ਮਸਾਲੇ ਘਰੇ ਬਣਾਉਂਦੇ ਹਾਂ, ਜਿੱਦਾਂ ਸਾਡੇ ਸਰਫ ਵਾਲੀਆਂ ਭੈਣਾਂ ਨੇ, ਉਹ ਆਪਣੇ ਸਰਫ ਸਾਬਣ ਘਰੇ, ਸ਼ੈਂਪੂ ਘਰੇ ਤਿਆਰ ਕਰਕੇ, ਇਹ ਸਾਰੇ ਹੋਮਮੇਡ ਪ੍ਰੋਡਕਟ ਆਪਾਂ ਇੱਥੇ ਪਾਤੜਾਂ ਲੈ ਕੇ ਆਉਂਦੇ ਹਾਂ ਜੀ। ਇਹਦੇ ਵਿੱਚ ਆਪਾਂ ਜਿਹੜੇ ਇੱਥੋਂ ਦੇ ਸਾਨੂੰ ਜਿਹੜਾ ਪਲੇਟਫਾਰਮ ਪਾਤੜਾਂ ਔਰਗਨਾਈਜ਼ ਕਰਕੇ ਦਿੱਤਾ, ਇਹ ਸੁਖਦੇਵ ਸਿੰਘ ਬੈਲਜੀਅਮ ਜੀ ਦਾ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਆਪਣੇ ਪ੍ਰੋਡਕਟ ਡਿਸਪਲੇ ਕਰਨ ਲਈ ਇੱਕ ਪਲੇਟਫਾਰਮ ਦਿੱਤਾ ਅਤੇ ਤਾਂ ਹੀ ਅਸੀਂ ਇਹਨਾਂ ਦਾ ਬਹੁਤ ਬਹੁਤ thank you ਕਰਦੇ ਹਾਂ ਜੀ।
ਮੈਡਮ, ਕਿਸ ਤਰ੍ਹਾਂ ਦੇ ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਜਣੇ ਤੁਸੀਂ, ਔਰ ਜਿਹੜੇ ਇਸ ਪ੍ਰੋਡਕਟ ਤਿਆਰ ਕਰਨ ਵਾਸਤੇ ਕਿੰਨੇ ਪਰਿਵਾਰ ਦੇ ਮੈਂਬਰ ਤੁਹਾਡੇ ਨਾਲ ਸਾਥ ਦੇ ਰਹੇ ਆ, ਔਰ ਕਿਵੇਂ ਲੱਗ ਰਿਹਾ ਤੁਹਾਨੂੰ ਉਹਨਾਂ ਦਾ ਜਿਹੜਾ ਕਿ ਸਾਥ ਤੁਹਾਨੂੰ?
ਮੇਰੇ ਜਿਹੜੇ ਪਰਿਵਾਰ ਦੇ ਵਿੱਚ ਮੈਂਬਰ, ਸਭ ਤੋਂ ਪਹਿਲਾਂ ਮੇਰੇ ਹਸਬੈਂਡ ਮੇਰਾ ਸਾਥ ਦਿੰਦੇ ਨੇ ਅਤੇ ਉਹ ਮੇਰੀ ਫੁੱਲ ਸਪੋਰਟ ਵੀ ਕਰਦੇ ਨੇ, ਅਤੇ ਉਸ ਤੋਂ ਬਾਅਦ ਮੇਰਾ ਬੇਟਾ ਏ ਜਿਹੜਾ ਸਾਨੂੰ ਨਾਲ ਹੈਲਪ ਕਰਦਾ ਏ, ਅਤੇ ਉਸ ਤੋਂ ਬਾਅਦ ਸਾਡੇ ਚਾਰ ਮੈਂਬਰ ਹੋਰ ਨੇ extra team member. Team work ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜਿੱਦਾਂ ਕਿ ਮਿਰਚਾਂ ਦੀ ਕਟਿੰਗ ਹੋ ਗਈ ਅਤੇ ਹਲਦੀ ਦੀ ਕਟਿੰਗ ਹੋ ਗਈ, ਲਸਣ ਛਿੱਲਣਾ, ਇੱਦਾਂ ਦੀਆਂ ਚੀਜ਼ਾਂ ਨੇ, ਉਹ ਸਾਰੀਆਂ ਅਸੀਂ ਟੀਮ ਵਰਕ ਦੇ ਵਿੱਚ ਕੰਮ ਕਰਦੇ ਹਾਂ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਇੱਕ ਵਧੀਆ ਚੰਗਾ ਉਪਰਾਲਾ ਹੈ। ਇਹਦੇ ਵਿੱਚ ਇਹ ਸਭ ਤੋਂ ਵਧੀਆ ਗੱਲ ਇਹ ਕਿ ਜਿਹੜੀ ਕਿ ਸਾਨੂੰ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ। ਇਹ ਬੈਲਜੀਅਮ ਜਿਹੜੇ ਕਿ ਸੁਖਦੇਵ ਸਿੰਘ ਬੈਲਜੀਅਮ ਵੱਲੋਂ ਵੀ ਇੱਥੇ ਇਹ ਸ਼ੁਰੂਆਤ ਕੀਤੀ ਗਈ ਹੈ ਪਾਤੜਾਂ ਦੇ ਵਿੱਚ, ਜਿਹੜਾ ਕਿ ਇੱਕ ਵੱਡਾ ਕੈਂਪ ਲਾਉਣ ਦਾ ਉਪਰਾਲਾ ਕੀਤਾ ਗਿਆ ਹੈ, ਜਿਹੜਾ ਹਰ ਸ਼ੁੱਕਰਵਾਰ ਲੱਗਦਾ ਹੈ। ਬੈਲਜੀਅਮ ਸਾਹਿਬ, ਕਿਸ ਤਰ੍ਹਾਂ ਦਾ ਅੱਗੇ ਤੁਹਾਡਾ ਇਹਨਾਂ ਦੇ ਨਾਲ ਸਹਿਯੋਗ ਰਹੂਗਾ, ਔਰ ਜਿਹੜਾ ਤੁਸੀਂ ਇਸ ਪਾਤੜਾਂ ਇਲਾਕੇ ਦੇ ਵਿੱਚ ਇਹ ਲਿਆਂਦਾ ਹੈ, ਜਿਹੜੇ ਪ੍ਰੋਡਕਟ ਲਿਆਂਦੇ ਆ, ਕਾਫੀ ਇਹ ਇਹਨਾਂ ਦੇ ਵਿੱਚ ਵੀ ਮੈਨੂੰ ਦੇਖਣ ਨੂੰ ਲੱਗ ਰਿਹਾ ਵੀ ਉਤਸ਼ਾਹ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵੀ ਪ੍ਰੋਡਕਟ ਨੇ, ਸਾਰੇ ਰਸੋਈ ਦੇ ਨੇ। ਤਕਰੀਬਨ ਤਕਰੀਬਨ ਹਰ ਜੋ ਰਸੋਈ 'ਚ ਯੂਜ਼ ਹੋਣ ਵਾਲਾ ਸਮਾਨ ਉਹ ਇੱਥੇ ਮਿਲਦਾ। ਅਤੇ ਖੁਸ਼ੀ ਦੀ ਗੱਲ ਇਹ ਆ ਕਿ ਇਹ ਬਗੈਰ ਖਾਦ, ਰੇਹ, ਸਪਰੇਅ ਤੋਂ ਚੀਜ਼ਾਂ ਤਿਆਰ ਕਰਕੇ ਇਹ ਮੇਰੇ ਵੀਰ ਭੈਣ ਭਰਾ ਸਾਰੇ ਲੈ ਕੇ ਆਉਂਦੇ ਨੇ। ਅਤੇ ਜੋ ਕਿ ਮੇਰੀ ਸੋਚ ਇਹ ਆ ਕਿ ਮੈਂ ਆਪਣੇ ਇਲਾਕੇ ਦੇ ਵਿੱਚ ਲੋਕਾਂ ਨੂੰ ਹਸਪਤਾਲ ਜਾਣ ਤੋਂ ਰੋਕਿਆ ਜਾਵੇ, ਉਹ ਤਾਂ ਹੀ ਹੋ ਸਕਦਾ ਜੇ ਇਹ ਸ਼ੁੱਧ ਭੋਜਨ ਖਾਣਗੇ। ਅਤੇ ਇਸ ਵਜ੍ਹਾ ਨਾਲ ਅਸੀਂ ਇਹ ਮੈਂ ਆਪਣੀ ਟੀਮ ਦੇ ਨਾਲ ਰਲ ਕੇ ਸਾਰਾ ਉਪਰਾਲਾ ਕੀਤਾ ਹੈ ਅਤੇ ਬਹੁਤ ਜ਼ਿਆਦਾ ਸਾਰਿਆਂ ਦਾ ਸਤਿਕਾਰ, ਧੰਨਵਾਦ। ਸਾਰੇ ਬਹੁਤ ਉਤਸ਼ਾਹ ਦੇ ਨਾਲ ਇੱਥੇ ਆ ਰਹੇ ਨੇ ਹਰ ਹਫਤੇ, ਆਹ ਤੀਸਰਾ ਹਫਤਾ ਹੈ ਅਤੇ ਇਸ ਵਾਸਤੇ ਸਾਰੇ ਪਾਸੇ ਮੈਨੂੰ ਵਧੀਆ ਹੁੰਗਾਰਾ ਮਿਲ ਰਿਹਾ। ਧੰਨਵਾਦ।
ਬਹੁਤ ਚੰਗਾ ਉਪਰਾਲਾ ਇਹਨਾਂ ਦਾ ਵੀ, ਜਿਹੜਾ ਕਿ ਜਿੱਥੇ ਜਾਓ ਸਰਕਾਰੀ ਹਸਪਤਾਲਾਂ ਦੇ ਵਿੱਚ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂ ਕਿਤੇ ਸਿਆਣਿਆਂ ਕੋਲ ਲੋਕਾਂ ਦੀਆਂ ਭੀੜਾਂ ਲੱਗੀਆਂ ਹੁੰਦੀਆਂ, ਕਾਫੀ ਭੀੜ ਲੱਗੀ ਹੁੰਦੀ ਆ, ਕਿਉਂਕਿ ਉਹਨਾਂ ਨੇ ਇਹ ਨਹੀਂ ਦੇਖਣਾ ਹੁੰਦਾ ਕਿ ਅਸੀਂ ਜਿਹੜੀਆਂ ਕਿ ਖਾਂਦੇ ਹਾਂ, ਫਾਸਟ ਫੂਡ ਖਾਂਦੇ ਹਾਂ ਜਾਂ ਕੋਈ ਆਪਣੇ ਘਰਾਂ ਦੇ ਵਿੱਚ ਸਬਜ਼ੀਆਂ ਜਾਂ ਕੋਈ ਕਣਕ, ਕਿਸੇ ਵੀ ਚੀਜ਼ ਨੂੰ ਹਰ ਇੱਕ ਤਰ੍ਹਾਂ ਦੇ ਜਿਹੜੀ ਕਿ ਉਗਾਊ ਵਾਸਤੇ ਵੱਧ ਤੋਂ ਵੱਧ ਉਹਨੂੰ ਵਧਾਉਣ ਵਾਸਤੇ ਦਵਾਈਆਂ, ਰੇਹਾਂ, ਸਪਰੇਆਂ ਦੇ ਨਾਲ ਅਸੀਂ ਜਦੋਂ ਉਹਨੂੰ ਪੈਦਾ ਕਰਦੇ ਹਾਂ, ਉਹਦੇ ਨਾਲ ਕਾਫੀ ਜ਼ਿਆਦਾ ਸਾਡੀ ਸਿਹਤ ਲਈ ਹਾਨੀਕਾਰਕ ਉਹ ਜਿਹੜੇ ਮਤਲਬ ਉਹਦੇ ਕੀਟਨਾਸ਼ਕ ਜਿਹੜੇ ਹੁੰਦੇ ਆ ਉਹ ਸਾਬਤ ਹੁੰਦੇ ਆ। ਪਰ ਇਹ ਚੰਗਾ ਉਪਰਾਲਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਜਿਹੜਾ ਕਿ ਇਹਨਾਂ ਦਾ, ਜਿੱਥੇ ਬਿਨਾਂ ਰੇਹ ਸਪਰੇਅ ਤੋਂ ਇੱਥੇ ਪਾਤੜਾਂ ਦੇ ਵਿੱਚ ਲੱਗੇ ਹੋਏ ਆ, ਇਹ ਕਾਫੀ ਜ਼ਿਆਦਾ ਪ੍ਰੋਡਕਟ ਲੱਗੇ ਹੋਏ ਆ। ਇਹਨਾਂ ਅਸੀਂ ਕੁਝ ਖਰੀਦਦਾਰ ਜਿਹੜੇ ਨੇ ਸ਼ੋਪਿੰਗ ਕਰਨ ਆਏ ਨੇ, ਉਹਨਾਂ ਨੂੰ ਪੁੱਛਦੇ ਕਿਹੜਾ ਪਿੰਡ ਹੈ ਔਰ ਕੀ ਗੱਲਬਾਤ, ਕਿਵੇਂ ਲੱਗ ਰਿਹਾ ਜੀ ਤੁਹਾਨੂੰ?
ਹਜੇ ਅਸੀਂ ਫਸਟ ਟਾਈਮ ਟਰਾਈ ਕਰਨਾ ਜੀ। ਅਸੀਂ ਇੱਥੇ ਪਾਤੜਾਂ ਪਿੰਡ ਤੋਂ ਹੀ ਹਾਂ। ਕੋਈ ਟਰਾਈ ਕਰਾਂਗੇ, ਫਿਰ ਦੱਸਾਂਗੇ ਕਿਸ ਤਰ੍ਹਾਂ ਦਾ ਰਿਜ਼ਲਟ ਹੈ। ਹਾਂਜੀ।
ਕੀ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਬਿਮਾਰੀਆਂ ਤੋਂ ਕਾਫੀ ਦੂਰ ਕਰੂਗਾ, ਕਿਉਂਕਿ ਰੇਹ ਸਪਰੇਅ ਤੋਂ ਬਿਨਾਂ ਕਹਿੰਦੇ ਆ।
ਹਾਂਜੀ, ਤਾਂ ਵਧੀਆ ਇਹਨਾਂ ਨੇ ਲਗਾਈ ਹੈ, ਬਟ ਯੂਜ਼ ਕਰਕੇ ਪਤਾ ਚੱਲੇਗਾ ਨਾ ਕਿਸ ਤਰ੍ਹਾਂ ਦੇ ਰਿਜ਼ਲਟ ਹੈ ਇਹਨਾਂ ਦੇ। ਤੇ ਫਸਟ ਟਾਈਮ ਹੀ ਆਇਆ ਅਜੇ।
ਜੀ, ਵਧੀਆ ਲੱਗਿਆ ਘਰਦਿਆਂ ਨੂੰ ਵੀ ਲੈ ਕੇ?
ਹਾਂਜੀ, ਬਿਲਕੁਲ ਬਿਲਕੁਲ।